ਤਿੰਨ ਮੁਕੱਦਮੇ ਬਾਰੇ ਮੁਕੱਦਮਾ ਨੰਬਰ 117 ਇਹ 19/6 ਨੂੰ ਦਰਜ ਹੋਇਆ ਹੈ ਮੁਕੱਦਮਾ ਨੰਬਰ 170 ਇਹ 17/8 ਨੂੰ ਦਰਜ ਹੋਇਆ ਹੈ ਤੇ ਮੁਕੱਦਮਾ ਨੰਬਰ 173 ਜਿਹੜਾ 21/8/25 ਨੂੰ ਦਰਜ ਹੋਇਆ ਹੈ ਇਹ ਜਿਹੜੇ ਮੁਕੱਦਮਾ ਨੰਬਰ 17 ਤੇ 170 ਹੈ ਇਹਦੇ ਚ ਦੋ ਮੋਟਰਸਾਈਕਲ ਖੋਹ ਹੋਏ ਸੀਗੇ ਅਸੀਂ ਇਹ ਦੋਨੇ ਮੋਟਰਸਾਈਕਲ ਬਰਾਮਦ ਕਰ ਲਿਆ ਤੇ ਇੱਕ ਚ 6 ਦੋਸ਼ੀ ਸੀ ਇੱਕ 4 ਸੀ ਉਹਨਾਂ ਚੋਂ ਇੱਕ ਇੱਕ ਦੋਸ਼ੀ ਗ੍ਰਿਫਤਾਰ ਕਰ ਲਿਆ ਜੋ ਤੇ ਨੰਬਰ 117 ਚ ਅਸੀਂ ਤਿੰਨ ਦੋਸ਼ੀ ਗ੍ਰਿਫਤਾਰ ਕਰ ਲਿਆ ਜਿਹੜਾ ਮਕਦਮਾ ਨੰਬਰ 173 ਸੀ ਇਹ ਮੰਤਰੀ ਸਿੰਘ ਜੀ ਦਾ ਦੁਕਾਨਦਾਰ ਇਹ ਹੈਂਡੀਕੈਪ ਹੈ ਤੇ ਇਹਦੀ ਦੁਕਾਨ ਚ ਦਾਖਲ ਹੋ ਕੇ ਦਾ ਦੇ ਹੈਲਪ ਨਾਲ ਤਿੰਨ ਬੰਦਿਆਂ ਨੇ ਆਪਸ ਚ ਰਹਿ ਕਰਕੇ ਇਹਦੇ ਤੋਂ 70000 ਰੁਪਏ ਦੀ ਕੂ ਕੀਤੀ ਸੀ ਉਹਦੇ ਚ ਅਸੀਂ ਉਹਨਾਂ ਦੀ ਸਕੂਟੀ ਬਰਾਮਦ ਕਰਾ ਲਈ ਹੈ ਤੇ ਦੋ ਦੋਸ਼ੀ ਸਤਪਾਲ ਸਿੰਘ ਤੇ ਮਨਵੀਰ ਸਿੰਘ ਨੂੰ ਬਿੱਲਾ ਇਹ ਦੋਨੇ ਗ੍ਰਿਫਤਾਰ ਕਰ ਲਏ ਨਹੀਂ ਤੇ ਟ੍ਰਿਕ ਇਹ ਨਾਲ ਇਹ ਇੱਕ ਤਾਂ ਹੁੰਦਾ ਡੈਸ਼ ਲਾਉਂਦੇ ਕੋਈ ਸਿੱਧੀ ਹੀ ਇਹ ਵਾਲੇ ਅੰਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਕਿ ਜਿਹੜੇ ਕਾਨੂੰਨ ਨੂੰ ਇੱਕ ਵਾਰ ਚੈਲੰਜ ਕਰਦੇ ਨੇ ਪਰ ਉਹ ਬਾਅਦ ਚ ਫੜੇ ਵੀ ਜਾਂਦੇ ਨੇ ਦੱਸੋ ਜੀ ਜਿਵੇਂ ਤੁਸੀਂ ਰੋਜ਼ ਹੀ ਦੇਖਦੇ ਹੋ ਵੀ ਜੁਰਮ ਕਦੇ ਵੀ ਜ਼ਿਆਦਾ देर ਨਹੀਂ ਜਾਂਦਾ ਜੋ ਵੀ ਤੁਸੀਂ ਕਾਨੂੰਨ ਨੂੰ ਹੱਥ ਚ ਲੈ ਕੇ ਕੋਈ ਜੁਰਮ ਕਰਦੇ ਹੋ ਉਹ ਇੱਕ ਨਾ ਇੱਕ ਦਿਨ ਫੜੇ ਹੀ ਜਾਂਦਾ ਤੁਸੀਂ ਖੰਨਾ ਜ਼ਿਲ੍ਹੇ ਚ ਉਪਰੋਕ ਪੰਜਾਬ ਚ ਜਿੰਨੀਆਂ ਮੇਜਰ ਵਾਰਦਾਤਾ ਹੋਈਆਂ ਜਾਂ ਇਵਨ ਜਿੰਨੀਆਂ ਮਾਈਨਰ ਵਾਰਦਾਤਾ ਹੋਈਆਂ ਤੇ ਜਿੰਨੇ ਨਸ਼ੇ ਦੇ ਤਸਕਰ ਹੈ ਕੋਈ ਵੀ ਅਸਾਂ ਨਹੀਂ ਹੈ ਜਿਹੜਾ ਇੱਕ ਜਾਂ ਇੱਕ ਤੋਂ ਵੱਧ ਟਾਈਮ ਸਲਾਖਾਂ ਦੇ ਵਿੱਚ ਨਾ ਆ ਗਿਆ ਹੋਵੇ। ਪਾਰਟੀ ਸਾਹਿਬ ਰਿਕਵਰੀ ਕਰਨ ਲਈ ਪੂਰੀ 100% ਦੇ ਨਾਲ ਜਿਹੜੇ ਵੈਪਨ ਸੀ ਉਹਨਾਂ ਕੋਲ ਹਥਿਆਰ ਸੀਗੇ ਉਹ ਵੀ। ਹਾਂਜੀ ਇਹਦੇ ਵਿੱਚ ਇੱਕ ਉਹਨਾਂ ਦਾ ਦਾਅ ਤੇ ਸਕੂਟੀ ਬਰਾਮਦ ਹੋ ਚੁੱਕੀ ਹੈ ਜੀ। ਪੈਸੇ ਦੀ ਬਰਾਮਦਗੀ ਤੇ ਇੱਕ ਦੂਸਰੀ ਗ੍ਰਿਫਤਾਰੀ ਵੀ ਹੋਈ। ਪੁਲਿਸ ਨੇ ਜਿਹੜੇ ਦੂਜੇ ਦੋਮਾ ਆਏਗੇ ਉਹਨਾਂ ਚ ਦੋਨੇ ਮੋਟਰਸਾਈਕਲ ਬਰਾਬਰ ਲਓਗੇ ਜਿਹੜਿਆ ਗੁੱਟ ਕੋਈ ਜਿਹੜੀ ਪੁਲਿਸ ਨੇ ਇੜਿਆ ਕਿੰਨੇ ਘੰਟੇ ਜਿਹਨਾਂ ਤੇਰ ਤੱਕ ਕਿੰਨਾ ਸਮੇਂ ਦੇ ਵਿੱਚ ਗੁਫਤਾਰਬੇ ਪਈ ਕਿ ਕੋਈ ਵੀ ਗੱਲ ਕਰਦੇ ਹੋ ਤੁਸੀਂ ਜਿਹੜੀ 70 70000 ਵਾਲੀ ਜੀ ਇਹਦਾ ਦੋ ਦਿਨਾਂ ਚ ਕਰ ਲਿਆ ਜੀ ਟ੍ਰੇਸ ਮੁਕਤਮਾ ਵੀ ਅਸੀਂ ਬਾਈ ਨੇ ਨਹੀਂ ਦਿੱਤਾ ਜੀ ਦੁਕਾਨਦਾਰ ਨੂੰ ਕੋਈ ਫਿਜ਼ੀਕਲ ਨੁਕਸਾਨਦਾਨ ਨਹੀਂ ਕੀਤਾ ਜੀ ਉਹਨੇ ਇਤਿਹਾਰ ਦੇਣਾ ਨਹੀਂ ਜੀ ਦੁਕਾਨਦਾਰ ਵਿਚਾਰਾ ਹੈਂਡੀਕੈਪ ਸੀਗਾ ਉਹਨੇ ਸਟਰਗਲ ਵੀ ਨਹੀਂ ਕੀਤਾ ਤੇ ਇਹ ਬਸ ਉਹਨੂੰ ਧਮਕਾ ਕੇ ਆ ਕੇ ਲੈ ਗਏ ਕੋਈ ਛੱਟਕੜ ਨਹੀਂ ਸੀ ਮਰੇ ਇਹਨਾਂ ਦਾ ਕੋਈ ਵੈ ਬੈਕ ਰੂਮ ਜਿਹੜੇ ਪਹਿਲਾ ਵਾਲੇ ਮੁਕਦਮੇ ਜਿਵੇਂ ਤੁਹਾਨੂੰ ਦੱਸਿਆ 117 ਤੋਂ 170 ਇਹਨਾਂ ਦੋਸ਼ੀਆਂ ਤੇ ਪਹਿਲਾ ਮੁਕਦਮਾ ਦਰਜ ਹੈ ਜੀ ਮੁਕਦਮਾ ਨੰਬਰ 96 ਡਿਵੀਜ਼ਨ ਨੰਬਰ 3 ਇਹ ਮੁਕਦਮਾ ਨੰਬਰ 132 ਇਹ ਡਿਵੀਜ਼ਨ ਨੰਬਰ 6 ਲੁਧਿਆਣਾ ਤੇ ਜਿਹੜੇ 170 ਦੇ ਦੋਸ਼ੀ ਆ ਉਹਨਾਂ ਦੇ ਪਹਿਲਾ ਮੁਕਦਮਾ ਦਰਜ ਨੇ ਜੀ ਮੁਕਦਮਾ ਨੰਬਰ 19 16 ਤੇ ਜਿਹੜਾ ਦੂਜਾ ਗੁਰਸੇਵ ਸਿੰਘ ਹੈ ਉਹਦੇ ਤੇ 19 ਮੁਕਦਮਾ ਨੰਬਰ 104 ਕੋਈ ਥਾਣਾ ਲੁਧਿਆਣਾ ਦਾ ਕੋਈ ਸ਼ਰਾਬਾ ਨਗਰ ਦਾ ਥਾਣਾ ਮਲੋਤ ਦਾ ਤੇ ਇੱਕ ਸ਼ਰਾਬਾ ਨਗਰ ਦਾ ਲੁੱਟ ਘੋੜਾ ਨਾ ਕੋਈ ਆਜੀ ਕਿੰਨੇ ਬੈਕਗਰਾਉਂਡਿੰਗਾਂ ਕਹਿੰਦੇ ਸੀਗੇ ਵਿਚਾਰੇ ਨਸ਼ੇ ਵਗੈਰਾ ਕਰਦੇ ਸੀ ਜਾਂ ਨਸ਼ੇ ਦੀ ਪੂਰਤੀ ਲਈ ਕਰਦੇ ਕੋਈ ਧੰਦਾ ਜੀ ਹੁਣੇ ਹੀ ਜੀ ਇਹਨਾਂ ਦੀ ਗ੍ਰਿਫਤਾਰੀ ਪਾਈ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਡੇ ਕੋਲ ਰਿਮਾਂਡ ਤੇ ਹੈ ਜੋ ਵੀ ਇਹਨਾਂ ਦੀ ਬੈਕਗਰਾਉਂਡ ਸਾਹਮਣੇ ਆਉਂਦੀ ਹੈ ਤੁਹਾਨੂੰ ਦਿਖਾਉਂਦੇ ਯਾਰ ਏਜ ਕਿੰਨੀ ਹੈ ਸਰ ਸਾਰਿਆਂ ਦੀ ਕਿੰਨੀ ਏਜ ਹੈ ਇਹਨਾਂ ਦੀ ਸਪੋਕ ਸਕਦੇ ਜੀ ਤੇ ਤਕਰੀਬਨ ਇਹਨਾਂ ਨੇ ਸਾਰਿਆਂ ਦੇ 22 23 ਸਾਲ ਦੇ 22 23 25 ਸਾਲ ਦੇ ਨਾਲ ਸਾਰੇ ਤਕਰੀਬਨ 22 24 ਦੇ ਕਿੱਤਾ ਕੀ ਕਰਦੇ ਨੇ ਜੀ ਇਹ ਕਿੱਤਾ ਬੰਦ ਦਿੱਲੇ ਰਹਿੰਦੇ ਆ ਅੱਜ ਕੱਲ੍ਹ ਜਿਗੋ ਕਿਤੇ ਕਰਦੇ ਹੁੰਦੇ ਜੀ ਮੇਰੇ ਕਿੱਲੇ ਦਿੰਦੇ ਆ ਮਾਤਾ ਜੀ ਕੰਧੇ ਨਿਰਮਨ ਤੇ ਠੀਕ ਆ ਸਰ ਥੈਂਕ ਯੂ ਥੈਂਕ ਯੂ ਜੀ ਥੈਂਕ ਯੂ ਸਰ ਸਰ ਜੀ ਮਾਗਨ ਹੋ ਰਿਹਾ ਆਉਂਦੇ ਨਹੀਂ ਹੈਗੇ ਬਿੱਲੇ